ਇਹ ਤਸਵੀਰਾਂ ਦੇਖ ਰਹੇ ਹੋ ਪਿੰਡ ਮੋਹਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ, ਜਿੱਥੇ ਹਰਮਨਪ੍ਰੀਤ ਸਰਪੰਚ ਵੱਲੋਂ ਪਿੰਡ ਦੇ ਵਿਕਾਸ ਵਾਸਤੇ ਜੋ ਕੀਤੇ ਜਾ ਰਹੇ ਕਾਰਜਾਂ ਦਾ ਅੱਜ ਜਾਇਜ਼ਾ ਲੈਣ ਵਾਸਤੇ ਪਹੁੰਚੇ ਆ, ਜਿੱਥੇ ਆਰਸੀਸੀ ਫਿਰਨੀ ਜੋ ਬਣ ਰਹੀ ਹੈ ਉਸ ਦੇ ਅੱਜ ਦੇਖ ਰਹੇ ਹਾਂ ਤਸਵੀਰਾਂ। ਵੱਡੇ ਪੱਧਰ ਤੇ ਇਹ ਕੀਤੇ ਜਾ ਰਹੇ ਕੰਮ, ਮੂੰਹ ਬੋਲਦੀਆਂ ਤਸਵੀਰਾਂ। ਹਰਮਨਪ੍ਰੀਤ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜ ਪਾਣੀ ਨਿਊਜ਼ ਦਾ ਤੇ Vishav Punjabi Tv channel ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਸਾਡੇ ਕੋਲ ਤੁਸੀਂ ਪਹੁੰਚੇ ਹੋ। ਅਸੀਂ ਸਰ ਤੁਹਾਨੂੰ ਪਿੰਡ ਦਾ ਵਿਖਾ ਰਹੇ ਹਾਂ ਜੀ ਜੋ ਵੀ ਵਿਊ। ਜਿਹੜੀ ਆਰਸੀਸੀ ਸੜਕ ਹੈ ਜੀ, ਇਹ ਵੀਹ ਫੁੱਟ ਚੌੜੀ ਬਣ ਰਹੀ ਹੈ ਜੀ ਤੇ ਅਹ, ਮਜ਼ਦੂਰ ਕੰਮ ਕਰ ਰਹੇ ਆ, ਜਿਵੇਂ ਤੁਸੀਂ ਵੇਖ ਰਹੇ ਹੋ ਕੰਮ ਚੱਲੀ ਜਾਂਦਾ ਜੀ। ਤੇ ਇਸ ਕਰਕੇ ਵੀ ਪਿੰਡ ਦਾ ਹੋਰ ਵੀ ਜਿਹੜਾ ਵਿਕਾਸ ਆ ਜੀ, ਅਸੀਂ ਅਹ, ਬਹੁਤ ਹੀ ਧਿਆਨ ਨਾਲ ਤੇ ਬਹੁਤ ਹੀ ਅਹ, ਇੱਕ ਛੇ ਸੱਤ ਅੱਠ ਨੌਂ ਮਾਰਚ ਨੂੰ ਅਸੀਂ ਫੁੱਟਬਾਲ ਦਾ ਟੂਰਨਾਮੈਂਟ ਕਰਾ ਰਹੇ ਹਾਂ। ਫਿਰ ਇੱਕ ਪਿੰਡ ਮੋਹਲਾਂ ਦੇ ਵਿੱਚ ਅਸੀਂ ਪੰਚਾਇਤ ਅਹ, ਘਰ ਬਣਾਇਆ, ਦਫ਼ਤਰ ਬਣਾਇਆ ਜੀ, ਪੈਲਸ ਦੀ ਰਿਪੇਅਰ ਕੀਤੀ ਆ। ਹੋਰ ਵੀ ਜਿੰਨੇ ਵੀ ਕੰਮ ਆ ਜੀ, ਅਸੀਂ ਅਹ, ਤਨ ਮਨ ਨਾਲ ਅਹ, ਪਿੰਡ ਦੀ ਸੇਵਾ, ਕਿਉਂਕਿ ਇਸ, ਅਹ, ਪਿੰਡ ਵਾਲਿਆਂ ਨੇ ਬਹੁਤ ਹੀ ਸਹਿਯੋਗ ਦਿੱਤਾ ਜੀ। ਸਾਢੇ ਕੁ ਤਿੰਨ ਸੌ ਪਲੱਸ ਲੀਡ ਨਾਲ ਮੈਂ ਮੈਨੂੰ ਜਿਤਾਇਆ ਜੀ ਤੇ ਮੈਂ ਇਹਨਾਂ ਦਾ ਵਿਸ਼ਵਾਸ ਕਦੀ ਵੀ ਟੁੱਟਣ ਨਹੀਂ ਦੇਵਾਂਗਾ ਤੇ ਇਸ ਤਰ੍ਹਾਂ ਹੀ ਕੰਮ ਕਰਾਂਗਾ ਜੀ।
ਅੱਜ ਤਾਂ ਐਂ ਲੱਗਦਾ ਵੀ ਦੁਬਾਰਾ ਤੁਸੀਂ ਖੜੇ ਹੋ ਜਾਓ ਤੇ ਸਾਢੇ ਤਿੰਨ ਸੌ ਕੀ, ਮੈਨੂੰ ਲੱਗਦਾ ਸੱਠ ਪਰਸੈਂਟ ਹੀ ਵੋਟ ਪੈ ਜਾਊਗੀ। ਜਿਵੇਂ ਲੋਕਾਂ ਦਾ ਰੁਝਾਨ ਆ, ਲੋਕਾਂ ਨਾਲ ਅਸੀਂ ਗੱਲਾਂ ਬਾਤਾਂ ਕਰਦੇ ਆ ਵੀ ਲੋਕ ਦੱਸਦੇ ਆ ਵੀ ਇਹੋ ਜਿਹਾ ਸਰਪੰਚ ਸਾਡੇ ਬਣਨਾ ਹੀ ਨਹੀਂ। ਜਿਹੜੇ ਵਿਰੋਧੀ ਸੀ ਉਹ ਵੀ ਅੱਜ ਨਾਲ ਜੁੜ ਗਏ।
ਜੀ ਜੀ
ਕੀ ਮਤਲਬ ਤੁਸੀਂ ਇਹੋ ਜਿਹਾ ਕੀ ਮਾਰਕਾ ਮਾਰਤਾ ਵੀ ਐਡੀ ਛੇਤੀ ਲੋਕਾਂ ਨਾਲ ਲੈ ਲਿਆ?
ਸਰ, ਮੈਂ ਪਹਿਲਾਂ ਹੀ ਪੰਜ ਸਾਲ ਵੀ ਅ, ਰਹਿ ਚੁੱਕਿਆ। ਪਿਛਲੀ ਟਰਮ ਦੇ ਵਿੱਚ ਮੈਂ ਸਹਿਮਤੀ ਨਾਲ ਮੈਂਬਰ ਬਣਿਆ ਸੀ। ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਰਾਜਨੀਤੀ ਦੇ ਵਿੱਚ ਆਇਆ ਹਾਂ ਜੀ। ਉਸ ਤੋਂ ਬਾਅਦ ਜੀ ਅ, ਪਿੰਡ ਦੇ ਅ, ਸੱਜਣ ਮਿੱਤਰਾਂ ਨਾਲ ਜੀ ਮੇਰਾ ਬਹੁਤ ਹੀ ਵਧੀਆ ਰਾਬਤਾ, ਹੋਰ ਵੀ ਜਿਹੜੀਆਂ ਬੀਬੀਆਂ ਭੈਣਾਂ ਮਾਤਾਵਾਂ ਨਾਲ ਵੀ ਮੇਰੀ ਪੂਰੀ ਵੀ ਰਹੀ ਹੈ ਜੀ ਰਾਬਤਾ। ਮੈਂ ਇਸ ਕਰਕੇ ਜਿੰਨੇ ਵੀ ਗਰੀਬ ਆ ਜੀ, ਉਹਨਾਂ ਦੇ ਜਿਵੇਂ ਹੁਣ ਮਕਾਨਾਂ ਦਾ ਪੋਰਟਲ ਖੁੱਲਿਆ ਜੀ ਪ੍ਰਧਾਨ ਮੰਤਰੀ ਆਵਾਸ ਯੋਜਨਾ, ਇਹਦੇ ਵਿੱਚ ਜਿਹੜੇ ਗਰੀਬ ਮਜ਼ਦੂਰ ਆ ਜੀ, ਉਹਨਾਂ ਦੇ ਮਕਾਨਾਂ ਦੀ ਵੀ ਅਹ, ਜਿਹੜੀਆਂ ਫਲੱਸ਼ ਬਾਥਰੂਮ ਆ ਜੀ, ਉਹਨਾਂ ਦੀਆਂ ਵੀ ਆਈਆਂ ਹੋਈਆਂ ਜੀ ਲਿਸਟਾਂ ਬਣਾਈਆਂ ਹੋਈਆਂ। ਇਸ ਕਰਕੇ ਜੀ ਮੇਰਾ ਵੱਧ ਤੋਂ ਵੱਧ ਰੁਝਾਨ ਹੀ ਪਿੰਡ ਦੇ ਵਿਕਾਸ ਕੀਤਾ ਜਾਵੇ, ਛੱਪੜਾਂ ਦੀ ਸਫਾਈ ਵਗੈਰਾ, ਉਹਨਾਂ ਦੇ ਚਾਰ ਚੁਫੇਰੇ ਜਾਲ, ਗਰਾਊਂਡ ਦੇ ਚਾਰ ਚੁਫੇਰੇ ਜਾਲ। ਇਸ ਕਰਕੇ ਵੀ ਮੇਰਾ ਸ਼ੁਰੂ ਤੋਂ ਹੀ ਸ਼ੌਂਕ ਆ ਜੀ ਪਿੰਡ ਨੂੰ ਅਹ, ਸਾਫ਼ ਸੁਥਰਾ ਤੇ ਸੋਹਣਾ ਬਣਾਇਆ ਜਾਵੇ।
ਹਰਮਨਪ੍ਰੀਤ, ਜਿਹੜਾ ਆਹ ਪ੍ਰੋਜੈਕਟ ਚੱਲ ਰਿਹਾ ਤੁਹਾਡੀ ਫਿਰਨੀ ਦਾ, ਕਿੰਨੇ ਦਾ ਪ੍ਰੋਜੈਕਟ ਹੈ?
ਜੀ,
ਐਡਾ ਵੱਡਾ ਪ੍ਰੋਜੈਕਟ ਅਹ ਤੁਸੀਂ ਕਿਵੇਂ ਲਿਆਂਦਾ ਪਿੰਡ ਦੇ ਵਿੱਚ, ਇਹ ਜਾਣਕਾਰੀ ਦਿਓ।
ਸਰ, ਮੈਂ ਪਿਛਲੇ ਵਾਰੀ ਵੀ ਜਦੋਂ ਮੈਂਬਰ ਸੀ, ਜਦੋਂ ਆਖਿਆ ਸੀ ਜੀ, ਬਾਕੀ ਮੰਤਰੀ ਸਾਹਿਬ ਆਏ ਸੀ, ਉਹਨੇ ਅਠਾਸੀ ਲੱਖ ਦਾ ਪ੍ਰੋਜੈਕਟ ਹੈ ਜੀ ਇਹ ਅਠਾਸੀ ਲੱਖ ਦਾ।
ਹੂੰ।
ਬਾਕੀ ਹੋਰ ਵੀ ਮੰਤਰੀ ਸਾਹਿਬ ਇੱਕ ਲੱਖ ਤੇ ਇੱਕ ਕਰੋੜ ਗਿਆਰਾਂ ਹਜ਼ਾਰ ਰੁਪਇਆ ਸਾਨੂੰ ਗ੍ਰਾਂਟ ਮਿਲੀ। ਬਾਕੀ ਹੋਰ ਕੰਮਾਂ ਵਾਸਤੇ ਵੀ ਜਿਵੇਂ ਜੀ ਦਫ਼ਤਰ ਵਗੈਰਾ ਪੈਲਸ ਦੇ ਵਿੱਚ ਜੀ, ਪੈਲਸ ਦਾ ਹੁਣ ਤੁਹਾਨੂੰ ਵਿਖਾਉਣੇ ਆ ਜੀ ਜਾ ਕੇ, ਬਹੁਤ ਹੀ ਵਧੀਆ ਉਹਦਾ ਮੂੰਹ ਸਿਰ ਬਣਾਇਆ ਤੇ ਪੰਚਾਇਤ ਘਰ ਬਣਾਇਆ ਜੀ। ਫਿਰ ਫੁੱਟਬਾਲ ਦੇ ਗਰਾਊਂਡ ਦੇ ਚਾਰ ਚੁਫੇਰੇ ਤੁਹਾਨੂੰ ਗਰਾਊਂਡ ਵੀ ਵਿਖਾਉਣੇ ਜੀ। ਫਿਰ ਉਹਨਾਂ ਦੀਆਂ ਲਾਈਟਾਂ ਵਗੈਰਾ ਉਹਨਾਂ ਨੂੰ ਲਵਾ ਕੇ ਦਿੱਤੀਆਂ ਜੀ, ਹੁਣ ਤੁਹਾਨੂੰ ਵਿਖਾਉਣੇ ਆ, ਚੈੱਕ ਕਰਾਉਂਦੇ। ਜੋ ਵੀ ਅਸੀਂ ਕੰਮ ਕੀਤੇ ਆ ਜੀ, ਤੁਹਾਨੂੰ ਪਾਰਦਰਸ਼ੀ ਦਿਸਣਗੇ ਜੀ, ਕੰਮ ਕੀਤਾ ਹੋਇਆ ਜੀ। ਬਾਕੀ ਤੁਸੀਂ ਕਿਸੇ ਤੋਂ ਪੁੱਛ ਸਕਦੇ ਹੋ ਵੀ ਕੰਮ ਹੋਇਆ ਜਾਂ ਨਹੀਂ ਹੋਇਆ ਜੀ।
ਨੌਜਵਾਨਾਂ ਵਾਸਤੇ ਤੁਸੀਂ ਆਉਣ ਵਾਲੇ ਜਿਹੜੇ ਬੱਚੇ ਆ ਉਹਨਾਂ ਵਾਸਤੇ ਕੀ ਪ੍ਰੇਰਨਾ ਸਰੋਤ ਬਣ ਰਹੇ ਹੋ ਕਿ ਤਾਂ ਉਹ ਬੱਚੇ ਜਿਹੜੇ ਨਸ਼ਿਆਂ ਤੋਂ ਦੂਰ ਰਹਿ ਸਕਣ?
ਜੀ, ਅਸੀਂ ਖੇਡਾਂ ਵੱਲ ਬੱਚਿਆਂ ਦਾ ਧਿਆਨ ਲਿਆਉਣਾ ਚਾਹੁੰਦੇ ਹਾਂ, ਜਿਵੇਂ ਫੁੱਟਬਾਲ ਦਾ ਟੂਰਨਾਮੈਂਟ ਹੈ ਜੀ ਸਾਡੇ ਛੇ, ਸੱਤ, ਅੱਠ, ਨੌ ਮਾਰਚ ਦਾ ਜੀ, ਤੇ ਅਸੀਂ ਮੰਤਰੀ ਸਾਹਿਬ ਨੂੰ ਮੈਂ ਆਖਿਆ ਹੋਇਆ ਜੀ ਵੀ ਉਹ ਪਹੁੰਚਣਗੇ ਜੀ।
ਹੂੰ।
ਤੇ ਇਸ ਕਰਕੇ ਵੀ ਮੈਂ ਇਹਨਾਂ ਨੂੰ ਵੱਧ ਤੋਂ ਵੱਧ ਜੋ ਵੀ ਖੇਡਾਂ ਨਾਲ ਬੱਚੇ ਜੁੜਦੇ ਆ ਉਹਨਾਂ ਦੀ ਫੁੱਲ ਕਰੀਦਾ ਜੀ। ਹੁਣ ਇਸ ਟਾਈਮ ਜੀ ਬਾਈ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਸਾਡੇ ਪਿੰਡ ਦੇ ਵਿੱਚ ਵੀ ਪੱਚੀ ਬੱਚੇ ਭਰਤੀ ਹੋਏ ਆ ਜੀ। ਅੱਠ ਲਾਈਨਮੈਨ ਆ ਜੀ, ਅੱਠ ਪੰਜਾਬ ਪੁਲਿਸ ਦੇ ਵਿੱਚ ਆ, ਦੋ ਟੀਚਰ ਆ ਜੀ, ਕੁਛ ਸੀ ਆਰ ਪੀ ਐਫ ਦੇ ਵਿੱਚ ਆ ਜੀ, ਕੁਛ ਐਕਸਾਈਜ਼ ਵਿਭਾਗ ਦੇ ਵਿੱਚ ਮੁੰਡਾ ਲੱਗਿਆ ਜੀ। ਇਸ ਤਰ੍ਹਾਂ ਕਰਕੇ ਸਾਰੇ ਹੀ ਮੇਰੇ ਤੋਂ ਕੁਛ ਅੱਗੇ ਪੜ੍ਹੇ ਆ ਜੀ, ਕੁਛ ਪਿੱਛੇ, ਤੇ ਕੁਛ ਮੇਰੀ ਕਲਾਸ ਦੇ ਹੀ ਬੱਚੇ ਆ ਜੀ।
ਆ ਤੁਸੀਂ ਦੱਸੋ ਵੀ ਸਰਪੰਚ ਸਾਹਿਬ ਜਿਹੜੇ ਬਹੁਤ ਚੰਗਾ ਕੰਮ ਕਰ ਰਹੇ ਆ ਕਿ ਇਹਨਾਂ ਦੇ ਮੂੰਹ ਤੇ ਹੁਣ ਸਲਾਹੋਗੇ ਤੇ ਪਿੱਛੇ?
ਨਹੀਂ ਨਹੀਂ, ਬਹੁਤ ਵਧੀਆ ਕੰਮ ਹੋ ਰਿਹਾ ਜੀ।
ਬਹੁਤ ਵਧੀਆ ਕਰ ਰਹੇ ਆ।
ਸਰ, ਪਹਿਲਾਂ ਦਾ ਪੈਲਸ ਜਿਹੜਾ ਸੀ ਜਮਾਂ ਵੇਖਣ ਨੂੰ ਬੇਕਾਰ ਸੀ, ਜਾ ਕੇ ਹੁਣ ਪੈਲਸ ਦੇਖੋ, ਕਹਿਣ ਲੱਗਦਾ ਜਿਵੇਂ ਪ੍ਰਾਈਵੇਟ ਪੈਲਸ ਬਣਿਆ ਹੁੰਦਾ ਜੀ।
ਹਾਂ, ਅੱਛਾ,
ਬਹੁਤ ਸੋਹਣਾ ਕੰਮ ਆ, ਪੁੱਤਰਾਂ ਵਰਗਾ ਸਾਡਾ ਸਰਪੰਚ ਆ, ਜਿੱਥੇ ਜੀ ਕਰੀਦਾ ਉੱਥੇ ਸੱਦ ਲਈਦਾ, ਉੱਥੇ ਆ ਜਾਂਦਾ ਜੀ।
ਹਾਂ, ਉੱਥੇ ਆ ਜਾਂਦਾ,
ਇਹੋ ਜਿਹੀ ਕੋਈ ਮੰਨ ਨਹੀਂ ਭਲਾ ਭਲਾ।
ਭਾਵੇਂ ਅੱਧ- ਅੱਧੀ ਰਾਤ ਨੂੰ ਸੱਦ ਲਓ, ਉਹਦੇ ਆ ਜਾਂਦਾ ਕੋਈ ਮਾ।
ਹਾਂਜੀ ਹਾਂ ਹਾਂਜੀ, ਤਾਂ ਹੀ ਸਾਢੇ ਤਿੰਨ ਸੌ ਵੋਟ ਤੇ ਲੀਡ ਤੇ ਜਿੱਤਿਆ ਜੀ ਬੱਚਾ।
ਤੇ ਜੇ ਹੁਣ ਖੜਾ ਜੇ ਹੁਣ ਕਿੰਨੇ ਦੇ ਜਿੱਤੂ?
ਹੁਣ ਤਾਂ ਮੇਰੇ ਹਿਸਾਬ ਨਾਲ ਜੀ ਆਉਣ ਵਾਲੀ ਮੇਰੇ ਹਿਸਾਬ ਨਾਲ ਸਾਰੀ ਇਹਨੂੰ ਪਾਉਣਗੇ ਜੀ। ਜਦੋਂ ਬੱਚਾ ਕਸ- ਕੰਮ ਸਹੀ ਕਰੂਗਾ, ਕੋਈ ਨਸ਼ਾ ਵੱਲ ਧਿਆਨ ਨਾ ਦੇਊਗਾ ਕਿਸੇ ਦਾ, ਕੋਈ ਗਲਤ ਕੰਮ ਨਾ ਕਰੂਗਾ।
ਬਾਕੀ ਬੱਚੇ ਜਿਹੜੇ ਖੇਡਾਂ ਵਾਲੇ ਜੀ, ਉਹਨਾਂ ਨਾਲ ਵੀ ਤੁਹਾਨੂੰ ਮਿਲਾਉਣੇ ਆ, ਆਓ ਤੁਸੀਂ ਤੋਂ।
ਕੰਮ ਤੁਹਾਡੇ ਅਸੀਂ ਸਾਰੇ ਵੇਖ ਲਏ ਐ, ਪੁੱਛ ਵੀ ਲਏ ਆ ਸਾਰੇ ਪਿੰਡ ਦੇ ਵਿੱਚ ਲੋਕਾਂ ਨੂੰ, ਪਰ ਆਹ ਜਿਹੜਾ ਪੰਚਾਇਤ ਆ ਜਿਹੜਾ ਮਤਲਬ ਬਣਿਆ ਪੈਲਸ ਬਣਿਆ, ਇਹ ਪੈਲਸ ਦਾ ਹਾਲ ਪਹਿਲਾਂ ਵੀ ਅਸੀਂ ਆਉਂਦੇ ਰਹੇ ਹਾਂ, ਪਰ ਹੁਣ ਐ ਲੱਗਦਾ ਹੈ ਵੀ ਇਹ ਮੋਹਲਾ ਪਿੰਡ ਦਾ ਪੈਲਸ ਨਹੀਂ, ਇਹ ਕਿਤੇ ਸ਼ਹਿਰ ਦਾ ਪੈਲਸ ਹੈ।
ਆਇਓ।
ਵੀ ਤੁਸੀਂ ਇਹ ਕਿੱਥੋਂ ਪੈਸਾ ਲਿਆਂਦਾ, ਕਿਵੇਂ ਤੁਹਾਨੂੰ ਕੋਈ ਗ੍ਰਾਂਟ ਮਿਲੀ ਜਾਂ ਕਿਵੇਂ ਪ੍ਰਬੰਧ ਕੀਤਾ ਜਾਂ ਤੁਹਾਡੇ ਮਨ ਦੇ ਵਿੱਚ ਕਿਵੇਂ ਆਈ ਵੀ ਇੰਨਾ ਤੁਹਾਡਾ ਸਾਥ ਸਾਰਾ ਪਿੰਡ ਦੇ ਰਿਹਾ ਜਾਂ ਕੋਈ ਲੱਤਾਂ ਖਿੱਚਣ ਵਾਲੇ ਵੀ ਹੈਗੇ? ਸਾਡੇ ਇਹ ਸਾਰੇ ਸਵਾਲਾਂ ਦੇ ਜਵਾਬ ਇਕੱਠੇ ਦੇ ਦਿਓ।
ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਜਿਹੜਾ ਪੈਲਸ ਆ ਜੀ, ਸਾਨੂੰ ਬਾਦਲ ਸਾਹਿਬ ਵਰੀ ਬਣਿਆ ਹੋਇਆ ਜੀ। ਇਹ ਪੰਚਾਇਤਾਂ ਬਣੀਆਂ ਜੀ, ਪਰ ਕੋਈ ਸੰਭਾਲ ਨਹੀਂ ਸੀ ਇਹਦੀ ਹੈਗੀ ਜੀ। ਬਾਕੀ ਹੋਰ ਵੀ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋਵੋਗੇ ਜੀ, ਉਹਨਾਂ ਦੇ ਵਿੱਚ ਵੇਖੋ ਜੀ ਪੈਲਸ ਖੰਡਰ ਦਾ ਰੂਪ ਧਾਰਨ ਕਰ ਚੁੱਕੇ ਆ ਜੀ, ਕਿਉਂਕਿ ਤੁਸੀਂ ਪੰਨੀ ਵਾਲੇ, ਮਿੱਡਾ, ਕੋਈ ਹੋਰ ਪਿੰਡਾਂ ਦੇ ਵਿੱਚ ਪੈਲਸਾਂ ਦਾ ਹਾਲ ਵੇਖਿਆ ਜੀ। ਪਰ ਅਸੀਂ ਇਸ ਨੂੰ ਜੀ ਸੰਭਾਲ ਕੇ ਰੱਖਿਆ ਹੋਇਆ, ਕਿਉਂਕਿ ਇਹ ਬਹੁਤ ਵਧੀਆ ਚੀਜ਼ ਆ ਜੀ। ਜੋ ਕਿ ਗਰੀਬ ਲੜਕੀਆਂ ਦੇ ਵਿਆਹ ਹੁੰਦੇ ਆ ਜੀ, ਉਹਨਾਂ ਵਾਸਤੇ ਅਸੀਂ ਇੱਕੀ ਸੌ ਰੁਪਈਆ ਜਾਂ ਇਕੱਤੀ ਸੌ, ਪੰਜ ਕੁ ਹਜ਼ਾਰ ਦੇ ਵਿੱਚ ਫੀਸ ਰੱਖੀ ਹੋਈ ਆ ਜੀ।
ਤੇ ਇਸ ਕਰਕੇ ਜੋ ਵੀ ਇਹਦਾ ਪ੍ਰਬੰਧ ਹੈ ਜੀ, ਜਿਵੇਂ ਹੁਣ ਤੁਸੀਂ ਵੇਖੋਗੇ ਲਾਈਟਾਂ ਵਗੈਰਾ, ਪੱਖੇ ਵਗੈਰਾ, ਰੰਗ ਵਗੈਰਾ ਕਰਾਇਆ ਜੀ, ਪਹਿਲੋਂ ਫਲੱਸ਼ ਬਾਥਰੂਮਾਂ ਦੀ ਰਿਪੇਅਰ ਕੀਤੀ ਜੀ। ਇਹਦੇ ਵਿੱਚ ਜੋ ਵੀ ਸੁਵਿਧਾ ਤੁਸੀਂ ਵੇਖ ਰਹੇ ਹੋ ਜੀ, ਹੁਣ ਤੁਸੀਂ ਵੇਖ ਲਓ ਜੀ ਇਹਦਾ ਹਾਲਤ, ਪਹਿਲਾਂ ਦੀ ਹਾਲਤ ਜਿਹੜੀ ਕਾਫੀ ਖਰਾਬ ਹੋ ਚੁੱਕੀ ਸੀ, ਪਰ ਅਸੀਂ ਇਹਨੂੰ ਬਹੁਤ ਹੀ ਸੰਭਾਲ ਕੇ ਤੇ ਇਸ ਨੂੰ ਜੀ ਵਧੀਆ ਬਣਾਇਆ। ਬਾਕੀ ਸਾਰਿਆਂ ਦੇ ਸਹਿਯੋਗ ਨਾਲ ਜੀ, ਸਾਰੇ ਹੀ ਮੈਂਬਰ ਸਾਹਿਬ, ਸਾਰੇ ਹੀ ਨੌਜਵਾਨ ਸਾਥੀ ਮੇਰਾ ਸਹਿਯੋਗ ਦਿੰਦੇ ਆ ਤੇ ਮੈਂ ਇਸ ਨੂੰ ਐਂ ਹੀ ਵਧੀਆ।
ਸਰਪੰਚ ਸਾਹਿਬ, ਇਹ ਜਿਹੜਾ ਪੈਲਸ ਬਣਿਆ ਕਿਹੜੇ ਸੰਨ 'ਚ ਬਣਿਆ ਸੀ, ਕਿਹੜੀ ਸਰਕਾਰ ਵੱਲੋਂ ਬਣਾਇਆ ਗਿਆ ਸੀ ਤੇ ਜਿਹੜੀਆਂ ਬਾਕੀ ਸਰਕਾਰਾਂ ਆਈਆਂ ਉਹਨਾਂ ਨੇ ਇਸ ਵੱਲ ਜਿਹੜਾ ਇਹਦੀ ਮਤਲਬ ਦਿਸ਼ਾ ਬਦਲਣ ਵਿੱਚ ਕਿਉਂ ਨਹੀਂ ਸੋਚਿਆ ਇਹਦੇ ਬਾਰੇ?
ਇਹ ਸਰ ਦੋ ਹਜ਼ਾਰ ਬਾਰਾਂ ਤੋਂ ਬਣਿਆ ਜੀ, ਅਕਾਲੀ ਦਲ ਸਰਕਾਰ ਵੇਲੇ ਬਾਦਲ ਸਾਹਿਬ ਨੇ ਜਦੋਂ ਗ੍ਰਾਂਟ ਦਿੱਤੀ ਸੀ ਉਦੋਂ ਦਾ ਬਣਿਆ ਹੋਇਆ ਜੀ। ਪਰ ਇਹ ਚੀਜ਼ ਬਹੁਤ ਵਧੀਆ ਬਣੀ ਹੋਈ ਹੈ ਜੀ। ਇਹਦੇ ਵਿੱਚ ਅਸੀਂ ਇਹ ਦੋ ਹਜ਼ਾਰ ਉੱਨੀ ਦੇ ਵਿੱਚ ਕਾਂਗਰਸ ਸਰਕਾਰ ਰਹੀ ਹੈ ਜੀ ਬਾਈ ਤੀਕਰ। ਉਦੋਂ ਬਾਅਦ ਜੀ ਇਹਦਾ ਥੋੜ੍ਹਾ ਜਿਹਾ ਹਾਲਤ ਜਿਵੇਂ ਪੰਚਾਇਤਾਂ ਦਾ ਹੁੰਦੀ ਜੀ ਜ਼ਿੰਮੇਵਾਰੀ, ਅਸੀਂ ਹੈਂਡਓਵਰ ਇਹਨੂੰ ਕਰਦੇ ਹਾਂ ਤੇ ਸੰਭਾਲ ਇਹਦਾ ਸਾਡਾ ਹੀ ਫਰਜ਼ ਬਣਦਾ, ਕਿਉਂਕਿ ਪਿੰਡ ਦੀ ਪ੍ਰਾਪਰਟੀ ਹੈ ਜੀ, ਇਹਦੇ ਵੀ ਚੰਗੀ ਵੀ ਇਹਦੀ ਚੀਜ਼ ਨੂੰ ਸੰਭਾਲਿਆ ਜਾਵੇ ਜੀ। ਤੇ ਅਸੀਂ ਕੁਛ ਨਾ ਕੁਛ ਇਹਦੇ ਚੋਂ ਬਚਤ ਕਰਕੇ ਜੀ ਪਿੰਡ ਦੇ ਵਿੱਚੋਂ ਕੁਛ ਕੱਢ ਕੇ ਫੰਡ ਦੇ ਉੱਤੇ ਉੱਪਰ ਲਾਉਣੇ ਆ ਜੀ।
ਤੁਸੀਂ ਨੌਜਵਾਨ ਖਿਡਾਰੀ ਵੀ ਹੋ, ਖੇਡਦੇ ਵੀ ਹੋ, ਤੁਸੀਂ ਫੁੱਟਬਾਲ ਖੇਡਦੇ ਹੋ, ਹੋਰ ਗੇਮਾਂ ਖੇਡਦੇ ਹੋ, ਵੀ ਸਰਪੰਚ ਸਾਹਿਬ ਦੇ ਕੰਮਾਂ ਤੋਂ ਤੁਸੀਂ ਪੂਰੀ ਤਰ੍ਹਾਂ ਖੁਸ਼ ਹੋ ਵੀ ਸਰਪੰਚ ਸਾਹਿਬ ਨੇ ਬਹੁਤ ਵਧੀਆ ਕੰਮ, ਜਾਂ ਕੋਈ ਮਾੜਾ ਮੋਟਾ ਤੁਹਾਨੂੰ ਗਿਲਾ ਹੈ ਵੀ ਆਹ ਕੰਮ ਕਰਨ ਵਾਲਾ ਸੀ, ਪਿਛਲੇ ਸਰਕਾਰਾਂ ਨੇ ਨਹੀਂ ਕੀਤਾ ਤੇ ਸਰਪੰਚ ਸਾਹਿਬ ਨੂੰ ਅਸੀਂ ਕਿਹਾ ਤੇ ਇਹਨਾਂ ਨੇ ਵੀ ਸਾਡੀ ਗੱਲ ਨਹੀਂ ਸੁਣੀ, ਜਾਂ ਸਾਰਾ ਪਿੰਡ ਹੀ ਤੁਸੀਂ ਖੁਸ਼ ਹੈ?
ਨਹੀਂ, ਜੋ ਵੀ ਪੰਚਾਇਤ ਕੰਮ ਕਰ ਰਹੀ ਆ ਉਹਦੇ ਨਾਲ ਸਾਰੇ ਤਕਰੀਬਨ ਹੀ ਨੌਜਵਾਨ ਤੇ ਬਾਕੀ ਪਿੰਡ ਵੀ ਉਹਦੇ ਨਾਲ ਖੁਸ਼ ਆ, ਕਿਉਂਕਿ ਜੇ ਚੰਗਾ ਕੰਮ ਇਹੀ ਪੰਚਾਇਤ ਚੰਗਾ ਕੰਮ ਕਰੂਗੀ ਤਾਂ ਮੰਨ ਲਓ ਸੋਭਾ ਇਹਨਾਂ ਨੂੰ ਮਿਲਣੀ ਆ। ਇਸ ਕਰਕੇ ਇਹ ਨੌਜਵਾਨ ਸਰਪੰਚ ਆ, ਇਹ ਨੌਜਵਾਨਾਂ ਦਾ ਜਿਹੜੇ ਫੁੱਟਬਾਲ ਖਿਡਾਰੀਆਂ ਦਾ ਬਹੁਤ ਸਹਿਯੋਗ ਦੇ ਰਹੇ ਆ। ਜਿਹੜਾ ਇਹ ਟੂਰਨਾਮੈਂਟ ਆ ਉਹਦੇ 'ਚ ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹ ਆ ਵੀ ਪਹਿਲਾਂ ਜਿਹੜੇ ਨੌਜਵਾਨ ਪਹਿਲ ਕਰਦੇ ਹੁੰਦੇ ਸੀ ਉਗਰਾਹੀ ਇਕੱਠੀ ਕਰਨੀ ਜਾਂ ਮੰਨ ਲਓ ਕਿਸੇ ਨੂੰ ਰੱਖ ਰਖਾਵ ਦਾ, ਪਰ ਇਸ ਵਾਰ ਜਿਹੜੀ ਇਹ ਪੰਚਾਇਤ ਆ ਵੱਧ ਚੜ੍ਹ ਕੇ ਹਿੱਸਾ ਲੈ ਰਹੀ ਆ ਤੇ ਨੌਜਵਾਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇ ਰਹੀ ਆ। ਤਾਂ ਇਸ ਲਈ ਅਸੀਂ ਜਿਹੜੇ ਸਾਰੇ ਨੌਜਵਾਨ ਆ, ਫੁੱਟਬਾਲ ਖਿਡਾਰੀ ਆ, ਕਮੇਟੀ ਆ, ਉਹ ਪੰਚਾਇਤ ਦਾ ਤਹਿ ਦਿਲੋਂ ਧੰਨਵਾਦ ਆ। ਚਲੋ ਅਗਲੀਆਂ ਪੰਚਾਇਤਾਂ ਵੀ ਰਹੀਆਂ, ਜਿਵੇਂ ਜਿੰਨਾ ਕੁ ਉਹਨਾਂ ਨੇ ਕੰਮ ਕੀਤਾ ਉਨੀ ਕੁ ਉਹ ਸੋਭਾ ਲੈ ਗਏ, ਤਾਂ ਜਿੰਨੀ ਇਹ ਕੰਮ ਕਰਨਗੇ ਮੰਨ ਲਓ ਉਨੀ ਇਹ ਸੋਭਾ ਲੈ ਲੈਣਗੇ। ਸਾਡਾ ਤਾਂ ਫਰਜ਼ ਆ ਵੀ ਇਹਨਾਂ ਦਾ ਸਹਿਯੋਗ ਦੇਣਾ, ਅਸੀਂ ਇਹਨਾਂ ਦਾ ਵੱਧ ਚੜ੍ਹ ਕੇ ਸਹਿਯੋਗ ਦੇਵਾਂਗੇ। ਹਰੇਕ ਕੰਮ ਦੇ ਵਿੱਚ ਅਸੀਂ ਇਹਨਾਂ ਦੇ ਨਾਲ ਆ ਤੇ ਅਸੀਂ ਮੰਨ ਲਓ ਵਾਰ-ਵਾਰ ਹੀ ਧੰਨਵਾਦ ਕਰ ਸਕਦੇ ਹਾਂ ਵੀ ਜਿਹੜੀ ਪੰਚਾਇਤ ਆ ਇਹ ਚੰਗਾ ਕੰਮ ਕਰ ਰਹੀ ਆ। ਤਾਂ ਜਿਹੜੇ ਬਾਕੀ ਪਿੰਡ ਦੇ ਵੀ ਆ ਲੋਕ ਵੀ ਆ ਜਾਂ ਨੌਜਵਾਨ ਆ, ਉਹ ਉਹਨਾਂ ਨੂੰ ਵੀ ਸਾਡੀ ਬੇਨਤੀ ਆ ਵੀ ਤੁਸੀਂ ਇੱਕ ਨੌਜਵਾਨ ਪੰਚਾਇਤ ਬਣੀ ਹੈ, ਇਹਨਾਂ ਦਾ ਆਪਾਂ ਸਹਿਯੋਗ ਦਈਏ ਤੇ ਆਪਾਂ ਆਪਦੇ ਪਿੰਡ ਦੀ ਜਿਹੜੀ ਨੁਹਾਰ ਆ ਬਦਲ ਸਕੀਏ, ਕਿਉਂਕਿ ਪਹਿਲਾਂ ਕੰਮ ਜ਼ਰੂਰ ਹੋਏ ਆ, ਉਹਨਾਂ ਦੀ ਦੇਖਭਾਲ ਨਹੀਂ ਚੰਗੀ ਤਰ੍ਹਾਂ ਹੋਈ, ਮਟੀਰੀਅਲ ਆ ਜਿਹੜਾ ਲੱਗਾ ਨਹੀਂ ਸਹੀ, ਜਿਵੇਂ ਗਲੀਆਂ ਨਾਲੀਆਂ ਵਾਰ-ਵਾਰ ਬਣਦੀਆਂ ਰਹੀਆਂ ਪਰ ਵਾਰ-ਵਾਰ ਹੀ ਟੁੱਟਦੀਆਂ ਰਹੀਆਂ। ਤਾਂ ਇਸ ਕਰਕੇ ਵੀ ਸਾਡੀ ਬੇਨਤੀ ਆ ਵੀ ਪੰਚਾਇਤ ਨੂੰ ਵੀ ਤੇ ਲੋਕਾਂ ਨੂੰ ਵੀ ਵੀ ਆਪ ਦਾ ਜੋ ਵੀ ਕੋਈ ਕੰਮ ਕਰਵਾਉਣਾ, ਚਾਹੇ ਛੋਟਾ ਪੁਲੀਆਂ ਵੀ ਬਣਵਾਉਣੀਆਂ, ਤੁਸੀਂ ਕੋਲ ਖਲੋ ਕੇ ਬਣਵਾਓ। ਮਟੀਰੀਅਲ ਆ ਜਿਹੜਾ ਉਹ ਤਾਂ ਅਮ, ਪੰਚਾਇਤ ਦੇ ਹੀ ਰਹੀ ਹੈ। ਤਾਂ ਇਸ ਕਰਕੇ ਅਸੀਂ ਤੁਹਾਡਾ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਤੁਸੀਂ ਪਿੰਡ ਦੀ ਕਵਰੇਜ ਕਰਨ ਆਏ ਹੋ, ਤੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਟੂਰਨਾਮੈਂਟ ਛੇ, ਸੱਤ, ਅੱਠ ਤੇ ਨੌਂ ਮਾਰਚ ਨੂੰ ਸਟਾਰਟ ਹੋ ਰਿਹਾ, ਤਾਂ ਤੁਸੀਂ ਉੱਥੇ ਵੀ ਪਹੁੰਚਣਾ, ਤੇ ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡਾ ਟੂਰਨਾਮੈਂਟ ਵੇਖਣ ਦੇ ਲਈ ਇੱਥੇ ਤੁਸੀਂ ਵੱਧ ਤੋਂ ਵੱਧ ਪਹੁੰਚੋ ਜੀ। ਧੰਨਵਾਦ।
ਵੀ ਮਤਲਬ ਪੰਚਾਇਤ ਤਾਂ ਆਪਣੇ ਮੂੰਹੋਂ ਜ਼ਰੂਰ ਕਹੂਗੀ ਵੀ ਭਾਵੇਂ ਕੀਤਾ ਚਾਹੇ ਨਹੀਂ ਕੀਤਾ, ਵੀ ਅਸੀਂ ਬਹੁਤ ਕੰਮ ਕਰਦੇ ਆਂ। ਜਿਵੇਂ ਹੁਣ ਸਰਕਾਰਾਂ ਵੀ ਕਹਿੰਦੀਆਂ ਵੀ ਅਸੀਂ ਬੜੇ ਕੰਮ ਕਰਦੇ ਆਂ, ਪਰ ਇਹਦੇ ਗਵਾਹ ਤਾਂ ਤੁਸੀਂ ਆ, ਤੁਸੀਂ ਸਾਨੂੰ ਦੱਸੋਗੇ ਵੀ ਵਾਕਿਆ ਹੀ ਇਸ ਪੰਚਾਇਤ ਨੇ ਕੁਝ ਕੀਤਾ।
ਹਾਂਜੀ, ਸਾਨੂੰ ਇਹ ਪੰਚਾਇਤ ਬਹੁਤ ਵਧੀਆ ਮਿਲੀ ਹੈ ਜੀ ਤੇ ਅਸੀਂ ਇਹਦੇ ਤੋਂ ਬਹੁਤ ਖੁਸ਼ ਹਾਂ। ਸਾਡੇ ਗਰਾਊਂਡ ਵਾਸਤੇ ਇਹਨਾਂ ਨੇ ਬਹੁਤ ਕੁਝ ਕੀਤਾ। ਇਹ ਸਾਡੇ ਪਹਿਲੇ ਸਰਪੰਚ ਨੇ ਕਿ ਜਿਹੜੇ ਸਾਨੂੰ ਅੱਡੇ ਤੇ ਹੀ ਟੱਕਰਦੇ ਨੇ। ਇਹਨਾਂ ਨੇ ਗਰਾਊਂਡ ਵਿੱਚ ਮਿੱਟੀ ਪਵਾ ਕੇ ਦਿੱਤੀ ਜੀ, ਸਾਨੂੰ ਲਾਈਟਾਂ ਲਵਾ ਕੇ ਦਿੱਤੀਆਂ ਜੀ। ਇਹ ਬਹੁਤ ਸਹਿਯੋਗ ਕਰ ਰਹੇ ਆ ਜੀ। ਹੁਣ ਟੂਰਨਾਮੈਂਟ ਦੇ ਵਿੱਚ ਸਾਨੂੰ ਆ ਪਹਿਲੀ ਪੰਚਾਇਤ ਆ ਜਿਨ੍ਹਾਂ ਨੇ ਲੱਖ ਰੁਪਈਆ ਸਾਨੂੰ ਦੇ ਰਹੇ ਨੇ।
ਹੋਰ ਨੌਜਵਾਨਾਂ ਵਾਸਤੇ ਕੀ ਕੀ ਉਪਰਾਲੇ ਅ, ਪੰਚਾਇਤ ਵੱਲੋਂ ਕੀਤੇ ਜਾ ਰਹੇ ਆ, ਸਾਨੂੰ ਉਹ ਵੀ ਮਾੜੀ ਜਾਣਕਾਰੀ ਦੇ ਦਿਓ।
ਜਦੋਂ ਜੀ
ਨੇੜੇ ਕਰ ਲਓ, ਫਿਰ ਫੜਾ ਦੇ।
ਲੱਗੇ ਲੱਗੇ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਸਾਡੇ ਪਿੰਡ ਮੋਹਲਾਂ ਦੇ ਗਰਾਊਂਡ ਦੇ ਵਿੱਚ ਆਏ ਆ।
ਆ ਵੀ ਫੜਾ ਦੇ।
ਸੋ ਮੈਂ ਵਧਾਈ ਦੇਣੀ ਚਾਹੁੰਦਾ ਮੇਰੇ ਪਿੰਡ ਦੇ ਨੌਜਵਾਨ ਖਿਡਾਰੀਆਂ ਨੂੰ, ਜਿਨ੍ਹਾਂ ਨੇ ਉਪਰਾਲਾ ਕਰਕੇ ਛੇ, ਸੱਤ, ਅੱਠ, ਨੌਂ ਮਾਰਚ ਦਾ ਜਿਹੜਾ ਇੱਕ ਟੂਰਨਾਮੈਂਟ ਉਲੀਕਿਆ, ਉਹਦੇ ਵਿੱਚ ਸਾਨੂੰ ਪਿੰਡ ਦੇ ਵਿੱਚੋਂ ਬਹੁਤ ਜ਼ਿਆਦਾ ਵਧੀਆ ਹੁੰਗਾਰਾ ਮਿਲਿਆ। ਤੇ ਪਿੰਡ ਦੇ ਨਾਲ ਨਾਲ ਮੈਂ ਇੱਕ ਵਾਰ ਫਿਰ ਕਹਿਣਾ ਚਾਹਾਂਗੇ, ਹਰਮਨਜੀਤ ਜੀ ਜਿਹੜੇ ਸਾਡੇ ਸਰਪੰਚ ਸਾਹਿਬ, ਨਵੇਂ ਨੌਜਵਾਨ ਪੜ੍ਹੇ ਲਿਖੇ ਨੌਜਵਾਨ ਇਸ ਵਾਰ ਸਰਪੰਚ ਬਣੇ, ਉਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ ਪੰਚਾਇਤ ਵੱਲੋਂ ਸਾਨੂੰ। ਵੀ ਬਹੁਤ ਟਾਈਮ ਬਾਅਦ ਇਹ ਵੇਖਣ ਨੂੰ ਮਿਲਿਆ ਕਿ ਕੋਈ ਪਿੰਡ ਦਾ ਸਰਪੰਚ ਪਿੰਡ ਦੇ ਖਿਡਾਰੀਆਂ ਦੇ ਨਾਲ ਜਾ ਕੇ ਪਿੰਡ ਦੇ ਵਿੱਚ ਉਗਰਾਹੀ ਕਰਦਾ ਹੋਵੇ, ਤੇ ਉਗਰਾਹੀ ਦੇ ਨਾਲ ਨਾਲ ਆਪਣੀ ਪੰਚਾਇਤ ਵੱਲੋਂ ਆਪਣੇ ਨਿੱਜੀ ਤੌਰ ਤੇ ਵੀ ਜਿਹੜਾ ਯੋਗਦਾਨ ਆ ਕਿ ਸ਼ਾਇਦ ਇੰਡੀਵਿਜੂਅਲੀ ਉਹਨਾਂ ਯੋਗਦਾਨ ਪਾਉਣਾ ਔਖਾ ਹੁੰਦਾ, ਉਹ ਯੋਗਦਾਨ ਸਰਪੰਚ ਸਾਹਿਬ ਨੇ ਆਪਦੇ ਕੋਲੋਂ ਪਾਇਆ। ਖੇਡਾਂ ਦੇ ਨਾਲ ਨਾਲ ਵੀ ਸਾਡੀ ਰੋਜ਼ ਜਿੱਦਾਂ ਮੀਟਿੰਗ ਵਗੈਰਾ ਹੁੰਦੀਆਂ ਰਹਿੰਦੀਆਂ ਨੇ ਸ਼ਾਮ ਨੂੰ, ਜਿਵੇਂ ਇੱਕ ਸਾਡੇ ਪਿੰਡ ਦਾ ਹੀ ਕੀ ਪੂਰੇ ਪੰਜਾਬ ਦਾ ਇੱਕ ਸਾਂਝਾ ਮੁੱਦਾ ਜਾਂ ਸਾਂਝਾ ਵਿਸ਼ਾ ਬਣ ਗਿਆ ਨਸ਼ਾ। ਨਸ਼ਾ ਇੱਕ ਇਹੋ ਜਿਹੀ ਕਰੋਪੀ ਬਣ ਕੇ ਉਤਰ ਗਿਆ ਸਾਡੇ ਨੌਜਵਾਨ ਪੀੜ੍ਹੀ ਨੂੰ ਜਿਹੜਾ ਖਾ ਰਿਹਾ। ਸੋ ਗੱਲਾਂ ਤਾਂ ਬਹੁਤ ਹੁੰਦੀਆਂ ਨੇ, ਅਖਬਾਰਾਂ 'ਚ ਆਉਂਦੀਆਂ, ਸਰਕਾਰਾਂ ਬਦਲਦੀਆਂ ਰਹਿਣਗੀਆਂ, ਸਰਕਾਰਾਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ। ਇੱਕ ਫੋਕੇ ਜਿਹੇ ਦਾਅਵੇ ਆ ਜਿਹੜੇ ਉਹ ਸਦਾ ਹੀ ਚ- ਵੋਟਰਾਂ ਨੂੰ ਲੁਭਾਉਣ ਦੇ, ਉਹ ਚੱਲਦੇ ਹੀ ਰਹਿਣਗੇ ਤੇ ਚੱਲਦੇ ਹੀ ਆਏ ਆ। ਸੋ ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਵੀ ਰੋਜ਼ ਇਸ ਗੱਲ ਦੀ ਸਾਡੇ ਇੱਕ ਚਰਚਾ ਛਿੜਦੀ ਹੈ ਵੀ ਇੱਕ ਕਮੇਟੀ ਦਾ ਗਠਨ ਕਰੀਏ ਕਿ ਅਸੀਂ ਪਿੰਡ ਦੇ ਵਿੱਚ, ਸਾਰਾ ਪਿੰਡ ਦੇਖੋ ਨਸ਼ਾ ਵੇਚਦਾ ਨਹੀਂ ਹੁੰਦਾ, ਸਾਰਾ ਪਿੰਡ ਨਸ਼ੇ ਖਾਂਦਾ ਨਹੀਂ ਹੁੰਦਾ, ਕੁਝ ਅਨਸਰ ਵੇਚਣ ਵਾਲੇ ਹੁੰਦੇ ਤੇ ਕੁਝ ਖਾਣ ਪੀਣ ਵਾਲੇ ਹੁੰਦੇ ਆ। ਸੋ ਅਸੀਂ ਸਾਡਾ ਇਰਾਦਾ ਹੈ, ਅਗਲਾ ਜੋ ਅਸੀਂ ਕਦਮ ਚੱਕਣ ਜਾ ਰਹੇ ਹਾਂ ਵੀ ਜਿਹੜੇ ਜਿਹੜੇ ਲੋਕ ਨਸ਼ੇ ਦੇ ਐਡਿਕਟ ਹੋ ਚੁੱਕੇ ਨੇ, ਚਿੱਟਾ, ਗੋਲੀਆਂ ਵਗੈਰਾ, ਉਹਨਾਂ ਦਾ ਅਸੀਂ ਇਲਾਜ ਕਰਾਈਏ। ਪਿੰਡ ਦੇ ਵਿੱਚੋਂ ਕੰਟਰੀਬਿਊਸ਼ਨ ਇਕੱਠਾ ਕਰਕੇ, ਕੁਝ ਪੈਸੇ ਇਕੱਠੇ ਕਰਕੇ ਉਹਨਾਂ ਨੂੰ ਹਸਪੀਟਲ ਕਰਾਈਏ। ਤੇ ਜਿਹੜੇ ਲੋਕ ਮਾੜੇ ਅਨਸਰ ਨੇ ਜੋ ਨਸ਼ਾ ਵੇਚਦੇ ਆ, ਪ੍ਰਸ਼ਾਸਨ ਨੂੰ ਬੇਨਤੀ ਕਰਕੇ ਤੇ ਅਸੀਂ ਆਪਣੇ ਨਿੱਜੀ ਤੌਰ ਤੇ ਵੀ ਕਮੇਟੀ ਬਣਾ ਕੇ ਉਹਨਾਂ ਦੇ ਘਰ ਜਾ ਕੇ ਪਹਿਲਾਂ ਬੇਨਤੀਆਂ ਕਰਾਂਗੇ ਵੀ ਜੋ ਕੁਝ ਹੋ ਗਿਆ ਇਸ ਤੋਂ ਪਹਿਲਾਂ ਉਹਨੂੰ ਛੱਡ ਦਿਓ। ਅੱਜ ਸਾਡੀ ਕੋਈ ਉਹਨਾਂ ਨਾਲ ਨਿੱਜੀ ਦੁਸ਼ਮਣੀ ਨਹੀਂ, ਬਟ ਉਹ ਸਾਡੇ ਨੌਜਵਾਨ ਪੀੜ੍ਹੀ ਦੇ, ਉਹ ਸਾਡੇ ਸਮਾਜ ਦੇ ਦੁਸ਼ਮਣ ਜ਼ਰੂਰ ਨੇ, ਬਟ ਅਸੀਂ ਉਹਨਾਂ ਨੂੰ ਜਾ ਕੇ ਪਹਿਲਾਂ ਇੱਕ ਭਰੱਪੀ ਤੌਰ ਤੇ ਸਮਝਾਵਾਂਗੇ ਵੀ ਅੱਜ ਤੋਂ ਪਹਿਲਾਂ ਜੋ ਕੁਝ ਹੋਇਆ ਉਹ ਤੁਹਾਨੂੰ ਮਾਫ ਹੈ, ਅੱਗੇ ਤੋਂ ਤੁਸੀਂ ਸਾਡਾ ਸਾਥ ਦਿਓ, ਇੱਕ ਪਿੰਡ ਨੂੰ ਵਧੀਆ ਖੁਸ਼ਹਾਲ ਪਿੰਡ ਬਣਾਉਣ ਵਾਸਤੇ, ਨੌਜਵਾਨੀ ਨੂੰ ਬਚਾਉਣ ਵਾਸਤੇ ਸਾਡਾ ਸਾਥ ਦਿਓ ਤੇ ਇਹ ਮਾੜੇ ਕੰਮ ਛੱਡ ਦਿਓ। ਜੇਕਰ ਵੀ ਉਹਨਾਂ ਨੇ ਫਿਰ ਵੀ ਨਾ ਛੱਡੇ ਤੇ ਅਸੀਂ ਉੱਚ ਅਧਿਕਾਰੀਆਂ ਤੱਕ ਪਹੁੰਚ ਦੇ ਨਾਲ ਨਾਲ ਪਿੰਡ ਦੇ ਵਿੱਚ ਕਮੇਟੀ ਬਣਾ ਕੇ ਉਹਨਾਂ ਦਾ ਅਸੀਂ ਸਮਾਜਿਕ ਤੌਰ ਤੇ ਬਾਈਕਾਟ ਕਰਾਂਗੇ। ਤਾਂ ਉਹਨਾਂ ਨੂੰ ਕਿਸੇ ਵੀ ਸਾਂਝੇ ਕੰਮ ਦੇ ਵਿੱਚ ਨਹੀਂ ਸੱਦਾਂਗੇ, ਕਿਸੇ ਵੀ ਸਾਂਝੀ ਪੰਚਾਇਤ ਦੇ ਵਿੱਚ ਨਹੀਂ ਸੱਦਾਂਗੇ ਤੇ ਹਰੇਕ ਜਗ੍ਹਾ ਕਿ ਉਹਨਾਂ ਦਾ ਅਸੀਂ ਤਿਰਸਕਾਰ ਜਾਂ ਉਹਨਾਂ ਨੂੰ ਅਸੀਂ ਕਹਿ ਸਕਦੇ ਹਾਂ ਉਹਨਾਂ ਦਾ ਬਾਈਕਾਟ ਕਰਾਂਗੇ।
ਜਦੋਂ ਇੱਧਰ ਸੰਗਰੂਰ ਵਾਲੇ ਸਾਈਡ ਤੇ ਭਾਰੀ ਹੜ੍ਹ ਆਏ ਸੀ, ਉਦੋਂ ਤੁਸੀਂ ਖਾਸ ਤੌਰ ਤੇ ਆਪਣੀ ਕੰਪਨੀ ਵੱਲੋਂ ਐਲਾਨ ਕੀਤਾ ਸੀ ਕਿ ਜਿੰਨੀ ਵੀ ਕਿਸੇ ਨੂੰ ਪਨੀਰੀ ਚਾਹੀਦੀ ਹੈ, ਬੀਜ ਚਾਹੀਦਾ ਹੈ, ਅਸੀਂ ਆਪ ਉਹਦੇ ਤੇ ਸਪਰੇਆਂ ਚਾਹੀਦੀਆਂ, ਖਾਦ ਚਾਹੀਦੀ ਹੈ, ਅਸੀਂ ਆਪ ਕਰਾਂਗੇ ਸਾਰਾ ਇਹੋ ਕੁਛ।
ਬਿਲਕੁਲ ਜੀ, ਬਿਲਕੁਲ।
ਤੇ ਜਿੱਥੇ ਵੀ ਭਾਵੇਂ ਕੋਈ ਪੰਜਾਬ ਭਾਵੇਂ ਹਰਿਆਣੇ 'ਚ ਬੈਠਾ ਹੈ, ਉਹ ਸਾਡੇ ਨਾਲ ਸੰਪਰਕ ਕਰੋ, ਤੁਸੀਂ ਇਹ ਗੱਲ ਕੀਤੀ ਸੀ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਸਰ, ਬਿਲਕੁਲ।
ਤੇ ਹੁਣ ਜਿਹੜਾ ਟੂਰਨਾਮੈਂਟ ਹੋ ਰਿਹਾ ਹੈ, ਇਹਦੇ 'ਚ ਫਿਰ ਕਿੰਨਾ ਕੁ ਯੋਗਦਾਨ ਪਾ ਰਹੇ ਆ?
ਜੀ, ਦੇਖੋ ਜੀ, ਦੇਖੋ ਮੈਂ ਤਾਂ ਮੈਂ ਆਪਣੇ ਮੀਆਂ ਮਿੱਠੂ ਪਣਾ ਤਾਂ ਮੈਂ ਕਹਾਂਗਾ ਮੈਂ ਬਹੁਤ ਕੁਝ ਦਿੱਤਾ। ਸੋ ਇਸ ਬਾਰੇ ਤਾਂ ਇਹ ਸਰਪੰਚ ਸਾਹਿਬ ਖੜੇ ਨੇ, ਢਿੱਲੋਂ ਸਾਹਿਬ ਖੜੇ ਨੇ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ ਕਿ ਜਿੰਨਾ ਕੁ ਮੈਂ ਆਪਣਾ ਤੋਂ ਨਿੱਜੀ ਤੌਰ ਤੇ ਯੋਗਦਾਨ ਪਾ ਸਕਦਾ ਸੀ ਆਪਦੇ ਵੱਲੋਂ ਵੀ ਪਾਇਆ, ਜਾਂ ਮੇਰੇ ਕੋਲ ਨੀਅਰ ਡੀਅਰ ਸੀ ਉਹਨਾਂ ਕੋਲੋਂ ਵੀ ਮੈਂ ਕੁਛ ਨਾ ਕੁਛ ਲਿਆ ਕੇ ਦਿੱਤਾ। ਤੇ ਮੇਰੀ ਕੰਪਨੀ ਵੱਲੋਂ ਵੀ ਜੋ ਸੈਵਰਨ ਕੈਮੀਕਲ ਵੱਲੋਂ ਜਮੋਲਾਂ ਦੇ ਵਿੱਚ ਟੂਰਨਾਮੈਂਟ ਹੋ ਰਿਹਾ, ਉਹਦਾ ਅਸੀਂ ਵੱਧ ਤੋਂ ਵੱਧ ਇਹਨਾਂ ਦਾ ਸਾਥ ਦੇਵਾਂਗੇ। ਜੋ ਸਾਡੇ ਤੋਂ ਬਣਿਆ ਅਸੀਂ ਆਪਣੇ ਵਿੱਤ ਨੂੰ ਜ਼ਿਆਦਾ ਕਰਨ ਦੀ ਕੋਸ਼ਿਸ਼ ਕਰਾਂਗੇ।
Thank you. ਬਸ।
ਜੀ, ਇਹ ਪਹਿਲੋਂ ਓਪਨ ਹਾਲ ਸੀ ਜੀ ਇਹ ਬਣਿਆ ਹੋਇਆ, ਤੇ ਇਹਦੇ ਵਿੱਚ ਅਸੀਂ ਇਹਨੂੰ ਹੁਣ ਕਵਰ ਕਰਕੇ ਜੀ ਇਹਨੂੰ ਪੰਚਾਇਤ ਘਰ ਬਣਾ ਰਹੇ ਹਾਂ। ਤੇ ਜਿਹੜਾ ਆ ਬਣਿਆ ਤੁਸੀਂ ਵੇਖ ਰਹੇ ਹੋ, ਜੇ ਕੋਈ ਮੰਨ ਕੇ ਚਲੋ ਬਾਹਰੋਂ ਕੋਈ ਆਉਂਦਾ ਜੀ ਆਪਣੇ, ਉਹਦੇ ਵਾਸਤੇ ਉਹਦੀ ਆਇਡੈਂਟੀ ਪ੍ਰੂਫ ਲੈ ਕੇ ਉਹਦੇ ਅਸੀਂ ਰੈਸਟ ਹਾਊਸ ਬਣਾ ਰਹੇ ਹਾਂ। ਇਸ ਕਰਕੇ ਤੁਸੀਂ ਵੇਖ ਰਹੇ ਹੋ ਇਹਦੇ ਵਿੱਚ ਸਾਨੂੰ ਹੋਰ ਦਫ਼ਤਰ ਪਰਾਂ ਬਣਿਆ ਜੀ, ਆਹ ਜਿਹੜਾ ਹਾਲ ਖੁੱਲ੍ਹਾ, ਇਹਦੇ ਵਿੱਚ ਅਸੀਂ ਬੁੱਕਸ ਵਗੈਰਾ ਲਾਇਬ੍ਰੇਰੀ ਦਾ ਵੀ ਇਹਨੂੰ ਰੂਪ ਧਾਰਨਾ ਕਰਾਵਾਂਗੇ ਜੀ।
ਕੀ ਕੰਮ ਰਹਿ ਗਏ ਜਿਹੜੇ ਪਿੰਡ ਦੇ ਤੁਹਾਡੇ ਬਣ ਕੇ ਅੱਗੇ ਆਹ ਕੰਮ ਰਹਿ ਗਏ, ਕੀ ਕਰਦੇ ਆ?
ਬਸ ਹਜੇ ਤਾਂ ਜੀ ਚਾਰ ਕੁ ਮਹੀਨੇ ਹੋਏ ਆ ਜੀ, ਤੁਸੀਂ ਵੇਖੋਗੇ ਗਾਂਹ ਹੁਣ ਸਾਡਾ ਵੱਧ ਤੋਂ ਵੱਧ ਰੁੱਖ ਲਾਏ ਜਾਣ। ਨੌਜਵਾਨ ਵੀਰਾਂ ਨੂੰ ਮੇਰੇ ਇਹੀ ਬੇਨਤੀ ਆ ਵੀ ਰੁੱਖ ਵਧੀਆ ਤੋਂ ਵਧੀਆ, ਅਸੀਂ ਸਾਡਾ ਸ਼ੌਂਕ ਆ ਜੀ ਵਧੀਆ ਤੋਂ ਵਧੀਆ ਰੁੱਖ ਲਾਏ ਜਾਣ। ਹੁਣ ਸਾਡਾ ਬਸ ਰੁੱਖਾਂ ਦੀ ਮੁਹਿੰਮ ਚੱਲ ਪੈਣੀ ਹੈ ਜੀ, ਉਹਦੇ ਵਿੱਚ ਅਸੀਂ ਸਾਰੇ ਹੀ ਸਾਥੀ ਵੀਰਾਂ ਨੂੰ ਬੇਨਤੀ ਆ ਵੀ ਆਪਾਂ ਪਿੰਡ ਨੂੰ ਹਰਿਆ ਭਰਿਆ ਬਣਾਈਏ ਤੇ ਰੁੱਖ ਲਾਈਏ।
ਛੱਪੜਾਂ ਦੀ ਸਫਾਈ ਦਾ ਅ, ਧਿਆਨ ਰੱਖਿਆ ਜਾਊਗਾ। ਚਾਰ ਚੁਫੇਰੇ ਛੱਪੜਾਂ ਦੇ ਵੀ ਜਾਲ ਆ, ਗਰਾਊਂਡ ਦੇ ਚਾਰ ਚੁਫੇਰੇ ਜਾਲ ਆ ਜੀ। ਤੇ ਹੋਰ ਵੀ ਜਿਹੜੇ ਕੰਮ ਹੈਗੇ ਜੀ, ਜਿਵੇਂ ਲੋਕ ਟਾਇਲ ਵਗੈਰਾ, ਜਿਹੜੇ ਸੜਕ ਬਣੀ ਆ ਉਹਦੇ ਕੱਚਾ ਥਾਂ ਜੀ, ਉਹਦੇ ਨਾਲ ਲੋਕ ਟਾਇਲ ਵਗੈਰਾ ਲਾਉਣੀ ਹੈ ਜੀ। ਤੇ ਬਾਕੀ ਲਾਇਬ੍ਰੇਰੀਆਂ ਦਾ ਪ੍ਰਬੰਧ ਕਰਨਾ ਜੀ। ਪਿੰਡ ਦੇ ਵਿੱਚ ਵੀ ਜੋ ਵੀ ਕੰਮ ਹੈਗੇ ਆ ਵੀ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ ਜੀ।